ਇਹ ਤਸਵੀਰਾਂ ਲੁਧਿਆਣਾ ਦੇ ਹੰਬੜਾ ਰੋਡ ਦੀਆਂ ਨੇ, ਜਿੱਥੇ ਸਿਟੀ ਬੱਸ ਵਰਕਸ਼ਾਪ ਦੇ ਬਾਹਰ ਜਿੱਥੇ ਸਮਾਜ ਸੇਵੀ ਅਤੇ ਅਕਾਲੀ ਨੇਤਾ ਟੀਟੂ ਬਾਣੀਆ ਨੇ ਮੌਜੂਦਾ ਸਰਕਾਰ ਖਿਲਾਫ ਰੋਸ ਜ਼ਾਹਰ ਕਰਦੇ ਹੋਏ ਕਿਹਾ ਹੈ ਕਿ ਕੰਡਮ ਹੋ ਰਹੀਆਂ ਸਿਟੀ ਬੱਸਾਂ ਨੂੰ ਮੁੜ ਚਾਲੂ ਕੀਤਾ ਜਾਵੇ। ਇਸ ਮੌਕੇ ਟੀਟੂ ਬਾਣੀਆ ਨੇ ਕਿਹਾ ਹੈ ਕਿ ਜੋ ਬੱਸਾਂ ਪਿਛਲੇ ਲੰਮੇ ਸਮੇਂ ਤੋਂ ਕਬਾੜ ਹੋ ਰਹੀਆਂ, ਉਹਨਾਂ ਨੂੰ ਮੁੜ ਚਾਲੂ ਕਰਕੇ ਲੋਕਾਂ ਨੂੰ ਹੋਰ ਵੀ ਸਹੂਲਤ ਮੁਹੱਈਆ ਕਰਵਾਈ ਜਾਵੇ।
ਪਹਿਲਾਂ ਟੀਟੂ ਬਾਣੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਝਾੜੂ ਵਾਲਿਆਂ ਨੂੰ ਜਗਾਉਣ ਵਾਸਤੇ ਆ ਝਾੜੂ ਲੈ ਕੇ ਆਏ ਆ, ਕਿਉਂਕਿ ਜਦੋਂ Congress ਪਾਰਟੀ ਦੀ ਸਰਕਾਰ ਸੀਗੀ, ਝਾੜੂ ਦੇ ਜਿਹੜੇ ਐਮਐਲਏ ਬਣੇ ਆ, ਉਹ ਸਿਟੀ ਬੱਸਾਂ ਤੇ ਝਾੜੂ ਮਾਰ ਮਾਰ ਕੇ ਐਮਐਲਏ ਬਣ ਗਏ, ਪਰ ਉਹਨਾਂ ਦੀ ਕੋਈ ਸਾਰ ਨਹੀਂ ਲੈ ਰਿਹਾ ਕਰਾ। ਕਿਉਂਕਿ ਮੈਂ ਭਗਵੰਤ ਮਾਨ ਜੀ ਨੂੰ ਬੇਨਤੀ ਕਰਨਾ ਚਾਹੁੰਦਾ ਵਾਂ ਵੀ ਆਹ ਲੋਕਾਂ ਦੇ ਟੈਕਸ ਰੂਪੀ ਪੈਸੇ ਨਾਲ ਬੱਸਾਂ ਖਰੀਦੀਆਂ ਗਈਆਂ ਸੀ ਕਰੋੜਾਂ ਰੁਪਏ ਦੀਆਂ। ਲੀਡਰ ਜਿਹੜੇ ਹੈਗੇ ਆ, ਲੋਕਾਂ ਦੇ ਟੈਕਸ ਰੂਪੀ ਪੈਸੇ ਨੂੰ ਹਰਾਮ ਦਾ ਪੈਸਾ ਮੰਨਦੇ ਆ। ਅਸੀਂ ਜਦੋਂ ਹਜ਼ਾਰਾਂ ਦੀ ਗੱਡੀ ਲੈਂਦੇ ਆ, ਅਸੀਂ ਉਹ 'ਤੇ ਪਾਣੀ ਮਾਰਦੇ ਆ, ਉਹ 'ਤੇ ਕਵਰ ਪਾਉਂਦੇ ਆ, ਪਰ ਆਹ ਧੁੱਪੇ ਖੜ੍ਹੀਆਂ ਨੇ ਕਰਾ। ਮੀਂਹ ਪੈਂਦਾ ਵਾ, ਇਹਦੇ ਨਾਲ ਟਾਇਰ ਗਲੇ ਹੋਏ ਆ, ਬਾਜੇ ਟੁੱਟੀਆਂ ਹੋਈਆਂ ਨੇ, ਸ਼ੀਸ਼ੇ ਟੁੱਟੇ ਪਏ ਆ। ਅਸੀਂ ਭਗਵੰਤ ਮਾਨ ਜੀ ਨੂੰ ਬੇਨਤੀ ਕਰਨਾ ਚਾਹੁੰਦੇ ਆ ਵੀ ਜੇ ਬੱਸਾਂ ਨਹੀਂ ਚਲਾਉਣੀਆਂ, ਇਹਨਾਂ ਵੇਚ ਕੇ ਇਹਨਾਂ ਨੂੰ ਜਿਹੜਾ ਪੈਸਾ ਹੈਗਾ ਖਜ਼ਾਨੇ 'ਚ ਭਰਿਆ ਜਾਵੇ ਕਰਾਂ, ਸਰਕਾਰੀ 'ਚ ਕਰਾਂ। ਕਿਉਂਕਿ ਅਸੀਂ ਲੋਕ ਜਿਹੜੇ ਹੈਗੇ ਆ, ਟੈਕਸ ਦਿੰਦੇ ਦਿੰਦੇ ਸੌਂਦੇ ਆ ਤੇ ਟੈਕਸ ਦਿੰਦੇ ਦਿੰਦੇ ਉੱਠ ਉੱਠ ਖੜ੍ਹਦੇ ਆ ਕਰਾਂ। ਅੱਜ ਅਸੀਂ ਭਗਵੰਤ ਮਾਨ ਜੀ ਤੇ Aam Aadmi Party ਨੂੰ ਜਗਾਉਣ ਆਏ ਆ, ਕਿਉਂਕਿ ਭਗਵੰਤ ਮਾਨ ਜੀ ਨੇ ਕੰਮ ਚੰਗੇ ਵੀ ਕੀਤੇ ਆ, ਜਿਹੜੇ ਗੱਡੀਆਂ ਗੁੱਡੀਆਂ ਖੋਹੀਆਂ ਨੇ ਕਰਾਂ ਲੀਡਰਾਂ ਤੋਂ ਕਰਾਂ ਤੇ ਫਲੈਟ ਖਾਲੀ ਕੀਤੇ ਆ, ਉਹਦੀ ਅਸੀਂ ਪ੍ਰਸ਼ੰਸਾ ਵੀ ਕਰਦੇ ਆ। ਪਰ 2 ਮਹੀਨੇ ਹੋ ਗਏ, ਭਗਵੰਤ ਮਾਨ ਨੇ ਲੋਕਾਂ ਵਾਸਤੇ ਕੱਖ ਨਹੀਂ ਕੀਤਾ ਕਰਾਂ। ਆ ਵੀ ਟੀਟੂ ਬਾਣੇ ਠੋਕ ਕੇ ਕਹਿੰਦਾ ਵਾ, ਕਿਉਂਕਿ ਇਸ਼ਤਿਹਾਰ ਆਈ ਜਾਂਦੇ ਆ, ਲਾਈਟ ਮਾਫ ਆ ਤੇ ਅਸੀਂ ਆਹ ਕੰਮ ਕਰਾਂਗੇ ਤੇ ਅਸੀਂ ਨੌਕਰੀਆਂ ਦੇਵਾਂਗੇ। ਨੌਕਰੀ ਦੇ ਵੀ ਤਿੰਨ ਚਾਰ ਵਾਰੀ ਖਬਰਾਂ ਲੱਗੀਆਂ ਨੇ, ਪਰ ਕੁਛ ਨਹੀਂ ਹੋਇਆ। ਅਸੀਂ ਕਹਿੰਦੇ ਹਾਂ ਵੀ ਲੋਕਾਂ ਦੇ ਟੈਕਸ ਰੂਪੀ ਪੈਸੇ ਨੂੰ ਆਪਣਾ ਪੈਸਾ ਸੋਚ ਕੇ ਖਰਚਿਆ ਕਰੋ, ਹਰਾਮ ਦਾ ਪੈਸਾ ਨਹੀਂ ਆਹ। ਸਾਡਾ ਖੂਨ ਚੂਸ ਚੂਸ ਕੇ ਤੁਸੀਂ ਟੈਕਸ ਇਕੱਠਾ ਕਰਦੇ ਹੋ ਤੇ ਉਸ ਤੋਂ ਬਾਅਦ ਤੁਸੀਂ ਸਾਡੇ ਪੈਸੇ ਦੀ ਬੇਕਦਰੀ ਕਰਦੇ ਹੋ। ਮੈਂ ਭਗਵੰਤ ਮਾਨ ਜੀ ਨੂੰ ਬੇਨਤੀ ਕਰਨਾ ਚਾਹੁੰਦਾ ਵਾਂ ਵੀ ਬਦਲਾਅ ਕਰਕੇ ਤੁਸੀਂ ਆਏ ਹੋ, ਜਿਹੜੀਆਂ ਬੱਸਾਂ ਦਾ ਬੁਰਾ ਹਾਲ ਕੀਤਾ ਵਾ ਜਿਨ੍ਹਾਂ ਲੋਕਾਂ ਨੇ, ਉਹਨਾਂ 'ਤੇ ਕਾਰਵਾਈ ਹੋਣੀ ਚਾਹੀਦੀ ਆ, ਕਿਉਂਕਿ ਇਹ ਲੋਕਾਂ ਦਾ ਟੈਕਸ ਰੂਪੀ ਪੈਸਾ ਖਰਾਬ ਕਰਨਾ ਵੀ ਇੱਕ ਭ੍ਰਿਸ਼ਟਾਚਾਰ ਆ। ਜੇ ਅਸੀਂ ਪੈਸਾ ਖਰਾਬ ਕਰਦੇ ਆ, ਸਭ ਤੋਂ ਵੱਡਾ ਭ੍ਰਿਸ਼ਟਾਚਾਰ ਆ, ਕਿਉਂਕਿ ਹੱਦੋਂ ਵੱਧ ਲੀਡਰ ਆਪਦੀਆਂ ਏਸੀ ਲਾ ਲਾ ਕੇ ਪਏ ਰਹਿੰਦੇ ਨੇ। ਲੋਕੀ ਘਰਾਂ ਦੇ ਵਿੱਚ ਬੱਲਬ ਨਹੀਂ ਜਗਾ ਸਕਦੇ, ਕਿਉਂਕਿ ਬਿਜਲੀ ਦੇ ਰੇਟ ਵਧੇ ਹੋਏ ਨੇ ਤੇ ਗੱਡੀਆਂ ਦੱਬੀ ਫਿਰਦੇ ਨੇ। ਐਮਐਲਏ ਬਣਿਆ ਹੁੰਦਾ ਲੁਧਿਆਣੇ, ਤੁਰਿਆ ਫਿਰਦਾ ਹੁੰਦਾ ਦਿੱਲੀ। ਅਸੀਂ ਕਹਿੰਦੇ ਆ ਵੀ ਜਿੰਨਾ ਵੀ ਖਰਚਾ ਮਿਲੇ ਇਹਨਾਂ ਨੂੰ ਜਾਇਜ਼ ਹੀ ਮਿਲੇ, ਨਜਾਇਜ਼ ਨਾ ਮਿਲੇ, ਕਿਉਂਕਿ ਲੋਕਾਂ ਦਾ ਟੈਕਸ ਰੂਪੀ ਪੈਸਾ ਵਾ। ਲੋਕਾਂ ਦੇ ਟੈਕਸ ਰੂਪੀ ਪੈਸੇ ਨੂੰ ਉਹੀ ਬੰਦਾ ਸਮਝੂ ਜਿਹੜਾ ਟੈਕਸ ਦਿੰਦਾ ਵਾ, ਕਿਉਂਕਿ ਲੀਡਰਾਂ ਦੇ ਪੱਲੇ ਨਹੀਂ ਆ ਗੱਲ। ਦੇਖੋ ਜੀ, ਉਹੀ ਅਸੀਂ ਬੇਨਤੀ ਕਰਨ ਆਏ ਆ ਵੀ ਸਿਆਸਤ ਨਹੀਂ ਹੋਣੀ ਚਾਹੀਦੀ ਕਿਸੇ ਵੀ ਮੁੱਦੇ ਤੇ ਕਰਾਂ। ਆਹ ਲੋਕਾਂ ਦੇ ਕੰਮ ਕਰੋ ਕਰਾਂ, ਸਿਆਸਤ ਨਹੀਂ ਹੋਣੀ ਚਾਹੀਦੀ। ਜੇ ਸਿਆਸਤ ਹੁੰਦੀ ਆ ਤਾਂ ਭਾਈ ਉਹ ਲੋਕ ਫਿਰ ਦੁਬਾਰਾ ਨਹੀਂ ਆਉਂਦਾ ਕਰਾਂ। ਦੇਖੋ ਕਿੱਡਾ ਵੱਡਾ ਫਤਵਾ ਦਿੱਤਾ ਭਗਵੰਤ ਮਾਨ ਨੂੰ ਲੋਕਾਂ ਨੇ ਕਰਾਂ।
ਗਏ ਵੀ ਹੈ ਨਹੀਂ, ਵੋਟਾਂ ਹੀ ਪਾਤੀਆਂ, 92 ਸੀਟਾਂ ਆ ਗਈਆਂ, ਪਰ ਅੱਜ ਦੇ ਦਿਨ ਦੇ ਵਿੱਚ ਸਰਕਾਰ ਫੇਲ ਆ। ਲੋਕਾਂ ਵਾਸਤੇ ਕਰੇ ਤੇ ਇਹਨਾਂ ਬੱਸਾਂ ਵਾਸਤੇ ਕੁਛ ਕਰੇ, ਤੇ ਨਹੀਂ ਤਾਂ ਟੀਟੂ ਬਾਣੀਆ ਫਿਰ ਤੁਹਾਨੂੰ ਪਤਾ ਹੀ ਵੀ ਕੱਬਾ ਬੰਦਾ ਵਾ, ਭੁੱਖ ਹੜਤਾਲ ਤੇ ਬੈਠੂ ਡੀਸੀ ਦਫ਼ਤਰ। ਦੇਖੋ ਜੀ, ਕਾਰਵਾਈ ਹੁੰਦੀ ਆ, ਫਰਕ ਪੈਂਦਾ ਵਾ, ਹੌਲੀ ਹੌਲੀ ਸਰਕਾਰ ਨੂੰ ਜਗਾਵਾਂਗੇ ਕਰਾਂ, ਕਿਉਂਕਿ ਜਿਹੜੇ ਲੀਡਰ ਹੁੰਦੇ ਆ ਕੁੰਭਕਰਨ ਦੀ ਨੀਂਦ ਸੁੱਤੇ ਪਏ ਹੁੰਦੇ ਆ ਕਰਾਂ, ਇਹਨਾਂ ਨੂੰ ਬੈਂਡ ਬਾਜਿਆਂ ਨਾਲ ਵੱਡੇ ਵੱਡੇ ਤਰੀਕੇ ਨਾਲ ਜਗਾਉਣਾ ਪੈਂਦਾ ਵਾ, ਪਰ ਇੱਕ ਦਿਨ ਚੀਜ਼ ਜਾਗਦੀ ਜਾਗਦੀ ਆ, ਕਿਉਂਕਿ ਜਿਹੜੀ ਇਮਾਨਦਾਰੀ ਹੁੰਦੀ ਆ ਤੇ ਜਿਹੜਾ ਯਾਨੀ ਸੱਚ ਦਾ ਰਾਹ ਹੁੰਦਾ ਵਾ, ਔਖਾ ਹੁੰਦਾ ਵਾ, ਪਰ ਮੰਜ਼ਿਲ ਤੇ ਬੰਦਾ ਪਹੁੰਚ ਜਾਂਦਾ। ਦੇਖੋ ਜੀ, ਇਹਨਾਂ ਨੂੰ ਠੀਕ ਠੂਕ ਕਰਵਾ ਕੇ ਆਹ ਲੁਧਿਆਣਾ ਸਿਟੀ ਦਾ ਸ਼ਿੰਗਾਰ ਸੀਗੀਆਂ ਬੱਸਾਂ, ਟੌਰ ਸੀਗੀ ਇਹਨਾਂ ਨਾਲ ਕਰਾ, ਐਟੋਮੈਟਿਕ ਬਾਰੀਆਂ ਖੁੱਲ੍ਹਦੀਆਂ ਸੀ, ਐਟੋਮੈਟਿਕ ਬੰਦ ਹੁੰਦੀਆਂ ਸੀ। ਅਸੀਂ ਕਹਿੰਦੇ ਆ ਵੀ ਇਹ ਲੁਧਿਆਣੇ 'ਚ ਦੁਬਾਰਾ ਬੱਸਾਂ ਚੱਲਣ। ਜੇ ਸਰਕਾਰ ਨਹੀਂ ਚਲਾਉਂਦੀ ਤਾਂ ਇਹਨੂੰ ਵੇਚ ਕੇ ਖਜ਼ਾਨਾ ਭਰਿਆ ਜਾਵੇ। ਜੇ ਆਹ ਚਲਾਉਣਗੇ, ਇਹਨਾਂ ਨਾਲ ਲੋਕਾਂ ਦਾ ਵੀ ਫਾਇਦਾ ਹੋਊਗਾ ਤੇ ਇੱਥੇ ਯਾਨੀ ਨੌਕਰੀਆਂ ਵੀ ਮਿਲਣਗੀਆਂ ਨੌਜਵਾਨਾਂ ਨੂੰ।
SMZ Punjab ਦੇ ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।